ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਬਸੰਤ ਮਹੱਲਾ ਪਹਿਲਾ। ਚੰਚਲ ਚੀਤ ਨਾ ਪਾਵੈ ਪਾਰਾ, ਆਵਤ ਜਾਤ ਨਾ ਲਾਗੈ ਬਾਰਾ, ਦੂਖ ਘਣੋ ਮਰੀਐ ਕਰਤਾਰਾ।
ਇਹ ਬਹੁਤ ਯਾਦ ਰੱਖਣ ਵਾਲਾ ਵਿਸਰਾਮ ਹੈ। ਮਰੀਐ ਕਰਤਾਰਾ ਨਹੀਂ ਕਹਿਣਾ, ਦੂਖ ਘਣੋ ਮਰੀਐ, ਬਹੁਤੇ ਦੁੱਖਾਂ ਕਰਕੇ ਬੰਦਾ ਜੰਮਦਾ ਮਰਦਾ ਰਹਿੰਦਾ ਹੈ। ਦੂਖ ਘਣੋ ਮਰੀਐ, ਇੱਥੇ ਵਿਸਰਾਮ, ਕਰਤਾਰਾ।
ਦੂਖ ਘਣੋ ਮਰੀਐ ਕਰਤਾਰਾ, ਬਿਨ ਪ੍ਰੀਤਮ ਕੋ ਕਰੈ ਨਾ ਸਾਰਾ।
ਬਿਨ ਪ੍ਰੀਤਮ, ਇੱਥੇ ਵਿਸਰਾਮ, ਕੋ ਕਰੈ ਨਾ ਸਾਰਾ।
ਸਭ ਊਤਮ ਕਿਸ ਆਖਉ ਹੀਨਾ, ਹਰ ਭਗਤੀ ਸਚ ਨਾਮ ਪਤੀਨਾ। ਰਹਾਉ। ਔਖਦ ਕਰ ਥਾਕੀ ਬਹੁ ਤੇਰੇ, ਕਿਉ ਦੁਖ ਚੂਕੈ ਬੇਨ ਗੁਰ ਮੇਰੇ। ਬੇਨ ਹਰ ਭਗਤੀ ਦੂਖ ਕਨੇਰੇ, ਦੁਖ ਸੁਖ ਦਾਤੇ ਠਾਕੁਰ ਮੇਰੇ। ਰੋਗ ਵੱਡੋ ਕਿਉ ਬੰਧੋ ਧੀਰਾ, ਰੋਗ ਬੁੱਝੈ ਸੋ ਕਾਟੈ ਪੀਰਾ।
ਰੋਗ ਬੁੱਝੈ, ਇੱਥੇ ਵਿਸਰਾਮ, ਸੋ ਕਾਟੈ ਪੀਰਾ।
ਮੈਂ ਅਵਗਣ ਮਾਨ ਮਾਹ ਸਰੀਰਾ, ਢੂਡਤ ਖੋਜਤ ਗੁਰ ਮੇਲੇ ਬੀਰਾ।
ਗੁਰ ਮੇਲੇ ਬੀਰਾ।
ਢੂਡਤ ਖੋਜਤ ਗੁਰ ਮੇਲੇ ਬੀਰਾ। ਗੁਰ ਕਾ ਸ਼ਬਦ ਦਾਰੂ ਹਰ ਨਾਉ, ਜਿਉ ਤੂੰ ਰਾਖਹਿ ਤਿਵੈ ਰਹਾਉ। ਜਗ ਰੋਗੀ
ਜਗ ਰੋਗੀ
ਕਹਿ ਦੇਖ ਦਿਖਾਉ, ਹਰ ਨਿਰਮਾਇਲ ਨਿਰਮਲ ਨਾਉ। ਘਰ ਮਹਿ ਘਰ ਜੋ ਦੇਖ ਦਿਖਾਵੈ, ਗੁਰ ਮਹਿਲੀ ਸੋ ਮਹਿਲ ਬੁਲਾਵੈ। ਮਨ ਮਹਿ ਮਨੂਆ ਚਿਤ ਮਹਿ ਚੀਤਾ, ਐਸੇ ਹਰ ਕੇ ਲੋਗ ਅਤੀਤਾ। ਹਰਖ ਸੋਗ ਤੇ ਹਰਖ ਸੋਗ ਤੇ ਰਹਿ ਨਿਰਾਸਾ, ਅੰਮ੍ਰਿਤ ਚਾਖ ਹਰ ਨਾਮ ਨਿਵਾਸਾ।
ਤੇ
ਆਪ ਪਛਾਨ ਰਹਿ ਲਿਵ ਲਾਗਾ, ਜਨਮ ਜੀਤ ਗੁਰਮਤਿ ਦੁਖ ਭਾਗਾ।
ਗੁਰਮਤ ਦੁਖ ਭਾਗਾ, ਗੁਰਮਤ ਪਦ ਤੇ ਯਮਕ ਲੱਗੇਗੀ। ਜਨਮ ਜੀਤ, ਇੱਥੇ ਵਿਸਰਾਮ, ਗੁਰਮਤ ਦੁਖ ਭਾਗਾ।
ਜਨਮ ਜੀਤ ਗੁਰਮਤਿ ਦੁਖ ਭਾਗਾ। ਗੁਰ ਦੀਆ ਸਚ ਅੰਮ੍ਰਿਤ ਪੀਵਉ, ਸਹਿਜ ਮਰਉ ਜੀਵਤ ਹੀ ਜੀਵਉ, ਆਪਣੋ ਕਾਰ ਰਾਖਹੁ। ਗੁਰ ਭਾਵੈ ਤੁਮਰੋ ਹੋਇ ਸੋ ਤੁਝਹਿ ਸਮਾਵੈ। ਭੋਗੀ ਕਉ ਦੁਖ ਰੋਗ ਵਿਆਪੈ, ਘਾਟ ਘਾਟ ਰਵ ਰਹਿਆ ਪ੍ਰਭ ਜਾਪੈ। ਸੁਖ ਦੁਖ ਹੀ ਤੇ ਗੁਰ ਸ਼ਬਦ ਅਤੀਤਾ, ਨਾਨਕ RAM ਰਵੈ ਹਿਤ ਚੀਤਾ।
ਨਾਨਕ RAM ਰਵੈ, ਇੱਥੇ ਵਿਸਰਾਮ, ਹਿਤ ਚੀਤਾ। ਬਸੰਤ ਮਹੱਲਾ ਪਹਿਲਾ। ਇੱਕ ਤੁਕੀਆ। ਮਾਤ ਭਸਮ ਅੰਧੂਲੇ ਗਰਭ ਜਾਹੇ। ਇਹ ਧਿਆਨ ਨਾਲ, ਮਾਤ ਭਸਮ ਅੰਧੂਲੇ, ਤਦੇ ਦਲੈਂਕੜ ਹੈ, ਅੰਧਲੇ ਨਹੀਂ ਕਹਿਣਾ, ਅੰਧੂਲੇ ਗਰਭ ਗਰਭ ਜਾਹੇ। ਏਨ ਬਿਧ ਨਾਗੇ ਜੋਗ ਨਾਹੇ। ਇਹ ਬਿਧ ਪਦ ਤੇ ਵਿਸਰਾਮ ਲਾਉਣਾ ਹੈ। ਮੂੜੇ ਕਾਹੇ ਵਿਸਾਰਿਓ ਤੈ RAM ਨਾਮ। ਮੂੜੇ ਕਾਹੇ ਵਿਸਾਰਿਓ ਤੈ RAM ਨਾਮ। ਅੰਤ ਕਾਲ ਤੀਰੈ ਆਵੈ ਕਾਮ। ਰਹਾਉ। ਗੁਰ ਪੂਛ ਤੁਮ ਕਰਹੁ ਵਿਚਾਰ, ਜਹ ਦੇਖੋ ਤਹ ਸਾਰਗ ਪਾਣ। ਜਹ ਦੇਖੋ ਤਹ ਸਾਰਗ ਪਾਣ। ਕਿਆ ਹਉ ਆਖਾ ਜਾਂ ਕਛੂ ਨਾਹੀ। ਜਾਤ ਪਤ ਸਭ ਤੇਰੈ ਨਾਏ। ਕਾਹੇ ਮਾਲ ਦਰਬ ਦੇਖ ਗਰਭ ਜਾਹੇ। ਚਲਤੀ ਬਾਰ ਤੇਰੋ ਕਛੂ ਨਾਹੇ। ਪੰਚ ਮਾਰ ਚਿਤ ਰਖਹੁ ਥਾਏ। ਜੋਗ ਜੁਗਤ ਕੀ ਇਹ ਪਾਏ। ਹਉਮੈ ਪੈਖੜ ਤੇਰੇ ਮਨੈ ਮਾਹੇ। ਹਰ ਨ ਚਿਤ ਹੈ ਮੂੜੇ ਮੁਕਤ ਜਾਹੇ। ਹਰ ਨ ਚਿਤ ਹੈ, ਇੱਥੇ ਵਿਸਰਾਮ, ਮੂੜੇ ਇੱਥੇ ਯਮਕ ਲਾ ਦੇਣੀ ਹੈ, ਮੁਕਤ ਜਾਹੇ। ਮਤ ਹਰ ਵਿਸਰਿਐ ਜਮ ਵਸ ਪਾਹੇ। ਅੰਤ ਕਾਲ ਮੂੜੇ ਚੋਟ ਖਾਹੇ। ਗੁਰ ਸ਼ਬਦ ਵਿਚਾਰਹਿ ਆਪ ਜਾਏ। ਸਾਚ ਜੋਗ ਮਨ ਵਸੈ ਆਏ। ਜਿਨ ਜੀਉ ਪਿੰਡ ਦਿੱਤਾ ਤਿਸ ਚਿਤ ਹੈ ਨਾਹੀ। ਮੜੀ ਮਸਾਣੀ ਮੂੜੇ ਜੋਗ ਨਾਹੀ। ਗੁਣ ਨਾਨਕ ਬੋਲੇ ਭਲੀ ਬਾਣ। ਤੁਮ ਹੋਹ ਸੁਜਾਖੇ ਲੇਹੁ ਪਛਾਣ।
ਵਾਹਿਗੁਰੂ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।